ਇਹ ਜੋ ਕਿਸਾਨ ਹੀ ਨੇ ਜਿਹੜੇ ਕਿ ਜਲੇਬੀਆਂ ਤੇ ਲੱਡੂਆਂ ਦੇ ਲੰਗਰ ਸ਼ੰਭੂ ਬਾਰਡਰ ਤੇ ਲਾ ਸਕਦੇ ਆ। ਦੇਖੋ ਤੁਸੀਂ, ਇੱਥੇ ਹਰ ਤਰ੍ਹਾਂ ਦਾ ਲੰਗਰ ਲਾਇਆ ਜਾਂਦਾ ਹੈ। ਦੇਖੋ ਸੇਵਾਵਾਂ ਕਿੱਦਾਂ ਨਿਭਾਈਆਂ ਜਾ ਰਹੀਆਂ ਨੇ।
ਹਾਂਜੀ, ਜਲੇਬੀਆਂ ਛਕਾ ਰਿਹਾ, ਸੰਗਤਾਂ ਦੀ ਸੇਵਾ ਕਰਦੇ ਆ ਜੀ। ਮੋਰਚਾ ਚੜ੍ਹਦੀ ਕਲਾ 'ਚ ਰੱਖਣਾ ਜੀ।
ਛੋਟੇ ਛੋਟੇ ਬੱਚੇ ਵੀ, ਨੌਜਵਾਨ ਵੀ ਆਉਂਦੇ ਆ ਸਾਰੇ, ਛੋਟੇ ਛੋਟੇ ਬੱਚੇ ਵੀ ਲੰਗਰਾਂ ਦੀ ਸੇਵਾ ਕਰਦੇ ਆ।
ਆਕ ਭਗਤਾ ਜੀ ਤੇ ਹਾਕਮ ਸਿੰਘ ਵਾਲਾ ਪਿੰਡ ਜੀ, ਜ਼ਿਲ੍ਹਾ ਬਠਿੰਡਾ ਸਾਡਾ।
ਜਲੇਬੀਆਂ ਕਿਹੋ ਜਿਹੀ ਤਿਆਰ ਕਰਦੇ ਫਿਰ, ਹੋਟਲ ਵਰਗੀਆਂ?
ਮਹਾਜ ਉਧਰ ਵੀ ਕੜਕਾ ਜਲੇਬੀਆਂ, ਬਹੁਤ ਵਧੀਆ ਜਲੇਬੀ ਤਿਆਰ ਕਰਦੇ ਆ ਜੀ। ਚਾਹ ਘਰ ਚ ਕਿੱਥੇ ਹੁੰਦਾ ਜੀ, ਘਰ 'ਚ ਤਾਂ ਡਰ ਹੀ ਲੱਗਦਾ ਲੜਾਈ ਹੋ ਜੂ ਖਾ ਪੀ ਕੇ। ਇੱਥੇ ਵੈਸ਼ਨੂੰ ਦਾ ਕੰਮ ਸਭ ਕੁਛ, ਮਹਾਰਾਜ ਦੀ ਕਿਰਪਾ ਹੈ। ਦਿਲ ਲੱਗਿਆ, ਘਰ ਭੁੱਲੇ ਬੈਠੇ ਆ। ਨਾਨਕ ਨੇ 20 ਰੁਪਈਆਂ ਦਾ ਲੰਗਰ ਦੇਖੋ ਜੀ, ਸੱਚਾ ਸੌਦਾ ਉਹੀ ਵਿਆਜ ਹੀ ਖਾਈ ਜਾਂਦੇ ਆ। ਹਜੇ ਤੱਕ ਆਪਾਂ ਜੀ ਵਿਆਜ ਹੀ ਨਹੀਂ ਮੁੱਕਿਆ ਜੀ। ਕਿਤੇ 100 ਰੁਪਿਆ ਕਿਰਾਇਆ ਜਾਂਦਾ ਜੀ, ਪਤਾ 20 ਰੁਪਏ ਕਿਰਾਏ ਆ ਜਾਂ 100 ਰੁਪਿਆ ਕਿਰਾਇਆ ਜਾਂਦਾ, ਪਤਾ ਨਹੀਂ ਕੀ ਕੁਛ ਹੋਣਾ ਜਿੱਥੇ।
ਇਹਨਾਂ ਨੇ ਪ੍ਰੀਤੀ ਲਾ ਲਈ ਨਾਲ ਮੇਰੇ ਸਤਿਗੁਰ ਦੇ। ਹਾਂ, ਪ੍ਰਮਾਤਮਾ ਨੇ ਇਹਨੇ ਪ੍ਰੀਤੀ ਲਾ ਲਈ ਮਾਲਕ ਨਾਲ, ਉਹਨਾਂ ਨੂੰ ਗਰਮੀ ਕਿੱਥੇ ਲੱਗਦੀ ਹੈ।
ਸਾਡਾ ਇਤਿਹਾਸ ਆ ਗੁਰਮਰਿਆਦਾ, ਗੁਰੂ ਸਾਹਿਬ ਦੀ ਚਲਾਈ ਹੋਈ ਲੰਗਰ ਪ੍ਰਥਾ ਹੈ ਇਹ। ਜਿੱਥੇ ਅਸੀਂ ਮੋਰਚੇ ਲੜਦੇ ਆ, ਇਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ।
ਪਰ ਘਰੇ ਜਿਹੜੀ ਕੰਮ ਦੀ ਮਜਬੂਰੀ ਆ, ਇਕੱਲੇ ਆ, ਘਰੇ ਪਰਿਵਾਰ ਵੀ ਆਸਤਾ ਜੀ, ਉਹਨਾਂ ਨੂੰ ਵੀ ਸੰਭਾਲਣਾ ਜਾ ਕੇ। ਪਰ ਇੰਨਾ ਵੀ ਇੱਥੇ ਜਾਣ ਨੂੰ ਜੀ ਨਹੀਂ ਕਰਦਾਗਾ ਵੀ ਘਰ ਭੁੱਲ ਜਾਂਦਾ ਇੱਥੇ ਆ ਕੇ।
ਸਵੇਰ ਦਾ ਚੱਲਦਾ ਜੀ ਲੰਗਰ 7 ਵਜੇ ਦਾ। ਹਾਂ।
ਜਲੇਬੀਆਂ ਦਾ ਲੰਗਰ ਲਾਤਾ?
ਪ੍ਰਸ਼ਾਦੇ ਦਾ ਚੱਲਦਾ ਸੀ ਹੁਣ ਤੱਕ ਜੀ।
ਕਿਹੜੇ ਪਿੰਡ ਦਾ ਲੰਗਰ ਹੈ ਬਾਪੂ ਜੀ ਇਹ?
ਬਲਾਕ ਭਗਤਾ ਜੀ ਤੇ ਹਾਕਮ ਸਿੰਘ ਵਾਲਾ ਪਿੰਡ ਜੀ, ਜ਼ਿਲ੍ਹਾ ਬਠਿੰਡਾ ਸਾਡਾ।
ਜਲੇਬੀਆਂ ਕਿਹੋ ਜਿਹੀ ਤਿਆਰ ਕਰਦੇ ਫਿਰ, ਹੋਟਲ ਵਰਗੀਆਂ?
ਮਹਾਜ ਉਧਰ ਵੀ ਕੜਕਾ ਜਲੇਬੀਆਂ, ਬਹੁਤ ਵਧੀਆ ਜਲੇਬੀ ਤਿਆਰ ਕਰਦੇ ਆ ਜੀ।
ਬਹੁਤ ਵਧੀਆ ਜਲੇਬੀ ਤਿਆਰ।
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਹੋਰ ਕੀ ਕੀ ਤਿਆਰ ਕੀਤਾ ਅੱਜ ਬਾਪੂ ਜੀ ਫਿਰ?
ਪ੍ਰਸ਼ਾਦਾ ਸੀਗਾ ਜੀ, ਪ੍ਰਸ਼ਾਦਾ ਸੀਗਾ ਤਿਆਰ ਕਰਿਆ ਜੀ ਤੇ ਜਲੇਬੀ ਚੱਲੀ ਜਾਂਦੀ ਹੈ, ਕੱਲ੍ਹ ਨੂੰ ਵੀ ਚੱਲੂਗੀ ਜਲੇਬੀ।
ਕੀ ਗੱਲ, ਅੱਜ ਖਾਸ ਗੱਲ ਸੀ ਕੋਈ?
ਨਹੀਂ, ਖਾਸ ਤਾਂ ਕਿਉਂ ਸੀਗੀ ਜੀ, ਸਾਡੇ ਤਾਂ ਉਦੋਂ ਦੀ ਖਾਸ ਹੈ ਜਿੱਦੇ ਦੇ ਮੋਦੀ ਨੇ ਬਹਾਏ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂ ਜੀ।
ਫਿਰ ਬਾਪੂ ਸੇ ਮਟੀਰੀਅਲ ਵਗੈਰਾ ਪਿੰਡੋਂ ਲਿਆ ਕੇ ਇੱਥੇ ਵੀ ਤਿਆਰ ਕਰਦੇ ਆ?
ਹਾਂਜੀ ਹਾਂਜੀ।
ਕਿਹੜੇ ਪਿੰਡ ਇੱਥੇ ਲਾਗੇ ਹੀ ਆ?
ਨਹੀਂ, ਆਪਣੇ ਜ਼ਿਲ੍ਹਾ ਬਠਿੰਡਾ ਜੀ।
ਅੱਛਾ ਜੀ।
ਬਲਾਕ ਭਗਤਾ, ਹਾਕਮ ਸਿੰਘ ਵਾਲਾ ਪਿੰਡ ਆ ਜੀ।
ਇੰਨੀ ਦੂਰੋਂ ਬਾਪੂ ਜੀ ਲਿਆ ਕੇ ਲੰਗਰ ਲਾਉਂਦੇ ਫਿਰ?
ਹਾਂਜੀ ਹਾਂ ਜੀ, ਸਾਨੂੰ ਤਾਂ ਸੁਨੇਹੇ ਆਂਦੇ ਪਿੱਛੋਂ ਹੋਰ ਜੀ ਵੀ ਚਲਾਈ ਚਲੋ ਜੀ, ਲੰਗਰਾਂ ਦੇ ਤੋੜ ਨਹੀਂ ਆਉਣੀ ਚਾਹੀਦੀ।
ਤੇ ਜਿਹੜਾ ਹਲਵਾਈ ਆ ਭਾਈ ਸਪੈਸ਼ਲ ਲਿਆਂਦਾ ਭਾਜੀ? ਹਾਂ ਬਾਪੂ ਜੀ।
ਇਹ ਹਲਵਾਈ ਇੱਥੋਂ ਲੈਤਾ ਜੀ।
ਇੱਥੋਂ ਲਿੱਤਾ?
ਹਾਂਜੀ।
ਮੈਂ ਜਲੇਬੀਆਂ ਛਕਾ ਰਿਹਾ ਨਾ?
ਹਾਂਜੀ, ਜਲੇਬੀਆਂ ਛਕਾ ਰਿਹਾ, ਸੰਗਤਾਂ ਦੀ ਸੇਵਾ ਕਰਦੇ ਆ ਜੀ। ਮੋਰਚਾ ਚੜ੍ਹਦੀ ਕਲਾ 'ਚ ਰੱਖਣਾ ਜੀ।
ਬਾਪੂ, ਏਦਾਂ ਦੇ ਹੋਟਲ 'ਚ ਵੀ ਬਹੁਤ, ਇਹ ਤੇ ਕਿਲੋ ਦੇ ਹਿਸਾਬ ਨਾਲ ਤੇ ਬਹੁਤ ਮਹਿੰਗੀਆਂ ਪੈਂਦੀਆਂ, ਤੇ ਤੁਸੀਂ ਤਾਂ ਅੱਖਾਂ ਮੀਚ ਕੇ ਸਿੱਟੀ ਜਾਂਦੇ।
160 ਰੁਪਏ ਕਿਲੋ ਦਿੰਦੇ ਆ ਹੋਟਲ 'ਚ ਜੀ।
ਇੱਥੇ ਫ੍ਰੀ ਛਕਾਈ ਜਾਂਦੇ ਆ।
ਇੱਥੇ ਫਿਰ ਗੁਰੂ ਦਾ ਲੰਗਰ ਆ ਜੀ, ਮਹਾਰਾਜ ਦਾ ਹੱਥ ਆ ਸਿਰ ਤੇ।
ਹਾਂਜੀ, ਇੱਥੇ ਮਹਾਰਾਜ ਦਾ ਹੱਥ ਬਹੁਤ, ਕਿਸੇ ਗੱਲ ਦੀ ਤੋਟ ਹੀ ਨਹੀਂ ਰਹਿੰਦੀ ਹੁੰਦੀ।
ਰੋਜ਼ ਕਿੰਨੇ ਘੰਟੇ ਸੇਵਾ ਕਰਦੇ ਹੋ ਬਾਪੂ ਜੀ?
12 ਘੰਟੇ ਚੱਲਦੀ ਹੈ ਜੀ।
ਹੁਣ ਆਹ ਜਲੇਬੀ ਦਾ ਲੰਗਰ ਕਿੰਨੇ ਦਿਨ ਚੱਲਣਾ?
2 ਦਿਨ ਜੀ, ਕੱਲ੍ਹ ਨੂੰ ਵੀ ਚੱਲੂਗਾ ਜੀ।
ਕੱਲ੍ਹ ਵੀ ਚੱਲੂਗਾ?
ਹਾਂਜੀ।
ਫਿਰ ਆਈਟਮ ਚੇਂਜ ਕਰੋਗੇ?
ਹਾਂਜੀ, ਫਿਰ ਚੇਂਜ ਕਰਾਂਗੇ ਆਈਟਮ ਜੀ।
ਫਿਰ ਕੀ ਲਾਓਗੇ ਕੋਈ?
ਫਿਰ ਦੇਖਾਂ ਖੀਰ ਖੂਰ ਬਣਾਵਾਂਗੇ ਫਿਰ ਕੋਈ। ਹਾਂਜੀ।
ਰੋਜ਼ ਮਤਲਬ ਮੀਨੂ ਤਿਆਰ ਕਰਦੇ ਰਹਿੰਦੇ, ਤਿਆਰੀ ਦੋ ਦਿਨ ਹੈ।
ਹਾਂਜੀ, ਹਾਂਜੀ।
ਚੱਲਣਾ 2 ਦਿਨ ਹੈ। ਕਿੱਦਾਂ ਹੋ ਬਾਪੂ, ਚੜ੍ਹਦੀ ਕਲਾ ਦੇ ਹੋਏ ਬਾਪੂ?
ਜਮਾ ਚੜ੍ਹਦੀ ਕਲਾ, ਸੰਗਤ ਨੂੰ ਕਿਸੇ ਨੂੰ ਉਦਾਸ ਨਹੀਂ ਕਰਨਾ ਜੀ ਅਸੀਂ।
ਅੱਛਾ ਜੀ।
ਪਰੇਸ਼ਾਨੀ ਨਹੀਂ ਆਉਣ ਦੇਣੀ ਕਿਸੇ ਲੰਗਰ ਕੰਨੀ ਕਿਸੇ ਪਾਸੋਂ ਵੀ।
ਅੱਛਾ ਜੀ।
ਹਾਂਜੀ।
ਜਿੰਨਾ ਦਿਲ ਕਰਦਾ ਜੋ ਮਰਜ਼ੀ ਛਕੋ।
ਜੋ ਮਰਜ਼ੀ ਛਕੋ, ਜਿੰਨਾ ਮਰਜ਼ੀ ਛਕੋ ਜੀ, ਕੋਈ ਇਹੋ ਜਿਹੀ ਉਹ ਨਹੀਂ।
ਬਾਪੂ ਜੀ, ਹੁਣ ਗਰਮੀ ਦਾ ਟਾਈਮ ਹੈ, ਬੜਾ ਔਖਾ ਹੁੰਦਾ ਭੱਠੀ ਦੇ ਲਾਗੇ ਬਹਿਣਾ ਵੀ।
ਕੋਈ ਨਹੀਂ ਜੀ।
ਖਿੱਚੀ ਜਾਂਦੇ ਕੰਮ।
ਸਾਡੇ ਗੁਰੂ ਤੱਤੀਆਂ ਤਵੀਆਂ ਤੇ ਬੈਠੇ ਰਹੇ, ਅਸੀਂ ਇੱਥੇ ਵੀ ਨਹੀਂ ਬਹਿ ਸਕਦੇ?
ਬਿਲਕੁਲ।
ਠੀਕ ਹੈ ਨਾ ਜੀ? ਤੱਤੀਆਂ ਤਵੀਆਂ ਤੇ ਬਹਿ ਕੇ, ਉਬਲਦੀਆਂ ਦੇਗਾਂ ਵਿੱਚ ਬਹਿ ਕੇ, ਉਹਨਾਂ ਦੀ ਬੰਸ ਆ ਆਪਾਂ।
ਬੜੀ ਗੱਲ ਆ।
ਹਾਂਜੀ।
ਚੜ੍ਹਦੀ ਕਲਾ ਵਾਲੀ ਗੱਲ ਹੈ।
ਹਾਂਜੀ, ਹਾਂਜੀ।
ਦੇਖੋ ਜਲੇਬੀਆਂ ਤਿਆਰ ਹੋ ਰਹੀਆਂ।
ਸਾਡੇ ਪ੍ਰਧਾਨ ਜੀ ਆ ਗੋਰਾ ਸਿੰਘ ਜੀ, ਹਾਕਮ ਸਿੰਘ ਵਾਲੇ।
ਅੱਛਾ ਜੀ।
ਬਹੁਤ ਮਿਹਨਤੀ ਹਿੰਮਤੀ ਬੰਦੇ ਆ ਜੀ ਉਹ, ਕਿਸੇ ਗੱਲ ਦੀ ਤੋਟ ਨਹੀਂ ਆਉਣ ਦਿੰਦੇ ਜੀ। ਸਾਨੂੰ ਕਹਿੰਦੇ ਤੁਸੀਂ ਸੇਵਾ ਕਰਨ ਵਾਲੇ ਬਣੋ।
ਅੱਛਾ ਜੀ।
ਹਾਂਜੀ।
ਵਾਹ ਵੀ ਵਾਹ, ਬਾਪੂ ਨੇ ਜਲੇਬੀਆਂ ਦਾ ਲੰਗਰ ਲਾਤਾ ਪੂਰਾ ਭੰਡਾਰੇ।
ਹਾਂਜੀ, ਸੁਬਾਹ ਦੀ ਚੱਲਦੀ ਹੈ ਜਲੇਬੀ ਜੀ, ਆਥਣ ਤੱਕ ਚੱਲੂ ਹੁਣ।
ਆਥਣ ਤੱਕ ਚੱਲੂਗੀ?
ਹਾਂਜੀ, ਆਥਣ ਤਾਈਂ ਜੀ।
ਤੇ ਰੁਕਦਾ ਨਹੀਂ ਕੰਮ?
ਨਾ ਨਾ, ਰੁਕਣਾ ਜੀ ਕਿੱਥੇ ਹੈ।
ਬਾਪੂ, ਹੁਣ ਤੱਕ ਸਵੇਰ ਤੱਕ ਕਿੰਨਾ ਕੁ ਮਟੀਰੀਅਲ ਲੱਗ ਗਿਆ ਬਈ, ਸਾਰਾ ਸਿਸਟਮ ਸਾਰਾ?
ਮਟੀਰੀਅਲ ਲੱਗ ਗਿਆ ਜੀ ਆਪਣਾ, ਇੱਕ ਗੱਟਾ ਤਾਂ ਪਹਿਲਾਂ ਲਾਤਾ ਜੀ ਅਸੀਂ।
ਹਾਂਜੀ।
ਦੂਜਾ ਤਿਆਰ ਹੁਣ ਚੱਲੀ ਜਾਂਦਾ ਇਹ ਜੀ।
ਅੱਛਾ ਜੀ।
ਹਾਂਜੀ।
ਮੈਂ ਕਹਿੰਦਾ ਇੰਨਾ ਚਾਅ ਤੇ ਘਰ ਵੀ ਨਹੀਂ ਹੁੰਦਾ, ਬੰਦਾ ਪ੍ਰੋਗਰਾਮ ਕੀਤਾ, ਵਿਆਹ ਵੂ ਕੀਤਾ ਹੋਇਆ ਨਾ।
ਨਾ ਨਾ ਜੀ, ਇੰਨਾ ਚਾਅ ਘਰ 'ਚ ਕਿੱਥੇ ਹੁੰਦਾ ਜੀ? ਘਰ 'ਚ ਤਾਂ ਡਰ ਹੀ ਲੱਗਦਾ ਲੜਾਈ ਹੋ ਜੂ ਖਾ ਪੀ ਕੇ।
ਅੱਛਾ।
ਇੱਥੇ ਵੈਸ਼ਨੂੰ ਦਾ ਕੰਮ ਸਭ ਕੁਛ। ਮਹਾਰਾਜ ਦੀ ਕਿਰਪਾ ਹੈ, ਦਿਲ ਲੱਗਿਆ, ਘਰ ਭੁੱਲੇ ਬੈਠੇ ਆ। ਜਿੰਨੇ ਚਿਰ ਮੋਦੀ ਬਹਾਊਗਾ ਬੈਠਾਂਗੇ, ਡਟ ਕੇ ਬੈਠਾਂਗੇ, ਉਹਦੀ ਧੌਣ ਤੇ ਗੋਡਾ ਰੱਖਿਆ ਹੋਇਆ।
ਬਿਲਕੁਲ ਬਾਪੂ, ਜਿਵੇਂ ਇਤਿਹਾਸ ਹੈ ਆਪਣਾ ਨਾ ਸਿੱਖਾਂ ਦਾ, ਉਸ ਤਰ੍ਹਾਂ ਹੀ ਸਾਡਾ ਲੰਗਰ ਜਿਹੜਾ ਬਸ ਉਹਦੇ 'ਚ ਪੂਰੀ ਪਾਵਰ ਹੁੰਦੀ ਹੈ ਨਾ।
ਹਾਂਜੀ, ਬਾਬੇ ਨਾਨਕ ਨੇ 20 ਰੁਪਈਆਂ ਦਾ ਲੰਗਰ, ਨਾਨਕ ਨੇ 20 ਰੁਪਈਆਂ ਦਾ ਲੰਗਰ ਦੇਖੋ ਜੀ, ਸੱਚਾ ਸੌਦਾ ਤੋਰਿਆ, ਉਹੀ ਵਿਆਜ ਹੀ ਖਾਈ ਜਾਂਦੇ ਹਜੇ ਤੱਕ ਆਪਾਂ ਜੀ। ਵਿਆਜ ਹੀ ਨਹੀਂ ਮੁੱਕਿਆ ਜੀ। ਕਿਤੇ 100 ਰੁਪਈਆ ਕਿਰਾਇਆ ਜਾਂਦਾ ਜੀ, ਪਤਾ 20 ਰੁਪਈਏ ਕਿਰਾਏ ਆ, ਜੇ 100 ਰੁਪਈਆ ਕਿਰਾਇਆ ਜਾਂਦਾ, ਪਤਾ ਨਹੀਂ ਕੀ ਕੁਛ ਹੋਣਾ ਜਿੱਥੇ। ਹਾਂ ਜੀ।
ਬਾਪੂ ਥੱਕਦੇ ਨਹੀਂ ਹੈਗੇ, ਦੇਖੋ ਬਾਪੂ ਵੀ ਸਵੇਰ ਦੇ ਖਿੱਚੀ ਜਾਂਦੇ ਕੰਮ ਨਾ।
ਥੱਕਣਾ ਕਾਹਦਾ ਜੀ, ਮਹਾਰਾਜ ਦਾ ਹੱਥ ਆ ਬਸ, ਉਹਦਾ ਬਲ ਬਖਸ਼ਾ ਜੀ। ਜਦੋਂ ਸੱਚੇ ਦਿਲ ਨਾਲ ਸੇਵਾ ਕਰਨੀ ਹੋਵੇ, ਕੋਈ ਥਕਾਵਟ ਨਹੀਂ ਆਉਂਦੀ।
ਦੇਖਿਆ ਜੇ ਕੋਈ ਬਾਪੂ ਲਿਮਿਟ ਤੇ ਨਹੀਂ ਕੋਈ ਲੈਣ ਆਉਂਦਾ ਵੀ ਕੋਈ ਪਤਾ ਇੰਨੀ ਲੈ ਕੇ ਜਾਣੀ ਆ, ਜਿੰਨੀ ਮਰਜ਼ੀ ਚੱਕ ਲੈ?
ਲਈ ਜਾਂਦੇ ਆ ਜੀ, ਤੁਹਾਨੂੰ ਪਤਾ ਹੀ ਆ ਲੋਕਾਂ ਦਾ ਜੀ। ਲਿਜਾਣ ਵਾਲੇ ਵੀ ਬਥੇਰੇ ਆ ਜੀ, ਦਾਨੀ ਵੀ ਬਥੇਰੇ ਆ, ਪਾਪੀ ਵੀ ਬਥੇਰੇ ਆ, ਦਾਨ ਕਰਨ ਵਾਲੇ ਵੀ ਬਥੇਰੇ ਆ।
ਫਿਰ ਜਿਵੇਂ ਕਈ ਵਾਰੀ ਏਦਾਂ ਨਹੀਂ ਹੁੰਦਾ ਕਿ ਵੀ ਜਿਵੇਂ ਤੁਸੀਂ ਸਮਾਨ ਬਣਾ ਰਹੇ ਹੋ, ਕੋਈ ਐਵੇਂ ਵੀ ਦੇ ਜਾਂਦਾ ਆ ਕੇ ਵੀ ਮੈਂ ਲਿਆ ਕੇ ਦੇਣਾ ਸਮਾਨ, ਏਦਾਂ ਵੀ?
ਤੇ ਹਾਂ, ਬਹੁਤ ਆਉਂਦੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਫਿਰ ਕਿੱਦਾਂ ਦੀ ਕਹਿੰਦੇ ਗੱਲਬਾਤ ਕਰਦੇ ਹੋ, ਜਲੇਬੀ ਤੁਸੀਂ ਜਿਹੜੀ ਤਿਆਰ ਕਰਦੇ ਹੋ, ਵਧੀਆ ਬਣਦੀ ਵੀ ਹੈ ਲੋਕ?
ਪੂਰੀ ਘੜ ਕੇ ਜੀ ਮੰਨਦੇ ਆ ਲੋਕ ਜੀ, ਜਿੰਨੀ ਸੰਗਤ ਇੱਥੇ ਫਿਰਦੀ ਆ ਪ੍ਰਸ਼ਾਦੇ ਨੂੰ।
ਹਾਂਜੀ।
ਸਾਡੇ ਪ੍ਰਸ਼ਾਦੇ ਨੂੰ ਵੀ ਮੰਨਦੇ ਆ। ਜਿਹੜੇ ਬਜ਼ੁਰਗ ਇੱਕ ਪ੍ਰਸ਼ਾਦਾ ਖਾਂਦੇ ਜੀ, ਚਾਰ ਚਾਰ ਖਾਂਦੇ ਆ ਜੀ, ਤਾਜ਼ਾ ਦਿੰਦੇ ਆ, ਕੱਲਾ ਕੱਲਾ ਲਾਹ ਕੇ ਜੀ।
ਦੇਖ ਲਓ ਤੁਸੀਂ ਜੇ।
ਹਾਂਜੀ, ਐ ਨਹੀਂ ਵੀ ਅਸੀਂ ਲਾਹ ਕੇ ਰੱਖ ਲੈਂਦੇ ਆ ਜੀ।
ਹਾਂ।
ਤੁਰਤ ਛਕਾਉਣੇ ਆ ਪ੍ਰਸਾਦਾ ਜੀ।
ਤਗੜੇ ਕਰਦੇ ਬੰਦੇ।
ਹਾਂਜੀ ਹਾਂਜੀ, ਇਹਨਾਂ 80-80 ਸਾਲ ਦੇ ਬਜ਼ੁਰਗ ਬੈਠੇ ਧਰਨੇ 'ਚ ਜੀ।
ਇਹ ਤਾਂ ਬਾਪੂ ਦੇਖਿਆ ਜਾਏ ਤਾਂ ਜਿਵੇਂ ਕਿ ਕਈ ਵਾਰੀ ਐਸਾ ਹੁੰਦਾ ਹੈ, ਅੰਦੋਲਨ ਤੇ ਦੇਖੇ ਹੋਣਗੇ ਪਹਿਲਾਂ ਕਈ ਸੰਘਰਸ਼ ਲੋਕਾਂ ਨੇ ਲੜੇ, ਪਰ ਜਿਹੜਾ ਸਿੱਖਾਂ ਦੇ ਵਿੱਚ ਜਿਹੜੇ ਲੰਗਰਾਂ ਦੇ ਲੰਗਰ ਨਾਲ ਲੰਗਰ ਹੁੰਦੇ ਆ, ਉਹਨਾਂ ਕਰਕੇ ਸੰਘਰਸ਼ ਬੜੇ ਸਟਰੋਂਗ ਹੁੰਦੇ ਆ ਨਾ।
ਹਾਂਜੀ ਹਾਂਜੀ, ਗੁਰੂਆਂ ਤੋਂ ਦੱਸਿਆ, ਗੁਰੂਆਂ ਦਾ ਹੱਥ ਆ ਜੀ।
ਨਾਲੇ ਦੇਖਿਆ ਜਾਵੇ ਕਹਿੰਦੇ ਥੋੜ੍ਹੇ ਦੇਰ ਬਾਅਦ ਜਿਵੇਂ 2 ਮਹੀਨੇ ਹੋ ਗਏ ਹੋਣਾ।
ਹਾਂਜੀ।
ਕਈ ਵਾਰੀ ਏਦਾਂ ਹੁੰਦਾ 2 ਮਹੀਨੇ ਬੰਦਾ ਕੋਈ ਵੀ ਕੰਮ ਆਪਣੇ ਕਰਦਾ ਬੰਦਾ ਅੱਕ ਜਾਂਦਾ, ਇੱਥੇ ਤੁਸੀਂ ਅੱਕਦੇ ਨਹੀਂ?
ਨਹੀਂ ਜੀ, ਅੱਕਣਾ ਤਾਂ ਐਂ ਸਾਡੀਆਂ ਜ਼ਮੀਰਾਂ ਤੇ ਜ਼ਮੀਨਾਂ ਖੋਹ ਰਿਹਾ। ਅੱਕਾਂਗੇ ਕਿਉਂ? ਜੇ ਅਸੀਂ ਅੱਕ ਹੀ ਗਏ ਤੇ ਸਾਡੇ ਪੱਲੇ ਕੀ ਰਹਿ ਗਿਆ? ਆਖਦੇ ਨੇ ਅਸੀਂ ਮੋਦੀ ਦੀ ਧੌਣ ਤੇ ਗੋਡਾ ਰੱਖਿਆ, ਰੱਖ ਹੀ ਰਹਾਂਗੇ।
ਬਿਲਕੁਲ ਜੀ, ਦੇਖੋ।
ਠੀਕ ਹੈ ਨਾ ਜੀ।
ਬਿਲਕੁਲ, ਜਲੇਬੀਆਂ ਤਿਆਰ ਹੋ ਰਹੀਆਂ।
ਅਸੀਂ ਆਪਦਾ ਹੱਕ ਮੰਗਦੇ, ਸਾਡਾ ਹੱਕ ਦੇਵੇ। ਸਾਡਾ ਕਿਹੜਾ ਚਾਅ ਇੱਥੇ ਬੈਠਣ ਨੂੰ।
ਬਹੁਤ ਬਹੁਤ ਧੰਨਵਾਦ ਬਾਪੂ ਜੀ।
ਠੀਕ ਹੈ ਜੀ।
ਤੇ ਆਹ ਦੇਖੋ ਬਜ਼ੁਰਗ ਸਾਰੇ ਖਾ ਰਹੇ ਆ, ਜਲੇਬੀਆਂ ਤਿਆਰ ਹੋ ਰਹੀਆਂ ਇੱਥੇ ਸਾਰਾ ਕੁਝ ਹਨਾ, ਲਾਈਨਾਂ ਲੱਗੀਆਂ ਹੋਈਆਂ। ਦੇਖੋ ਬਜ਼ੁਰਗ ਆਇਆ ਲੈਣ ਦੂਰੋਂ ਦੂਰੋਂ ਤੇ ਆਹ ਦੇਖੋ ਤਾਜ਼ੀਆਂ ਜਲੇਬੀਆਂ ਤਿਆਰ ਕਰਕੇ ਦੇ ਰਹੇ ਆ, ਐ ਨਹੀਂ ਵੀ ਪੁਰਾਣੀਆਂ। ਤੇਰੇ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਾ ਲਓ ਮੁੰਡਿਆਂ ਨੂੰ।
ਕੀ ਕਹਿਣਾ ਚਾਹੋਗੇ ਵੀ ਜਿਹੜਾ ਜਲੇਬੀਆਂ ਦਾ ਲੰਗਰ ਹੈ, ਲੋਕਾਂ ਨੂੰ ਮਿੱਠੇ ਕਰੀ ਜਾਂਦੇ ਤੁਸੀਂ ਗਰਮੀ ਦੀ।
ਬਿਲਕੁਲ ਜੀ, ਵੇਖੋ ਇਹ ਸਾਡਾ ਇਤਿਹਾਸ ਆ ਗੁਰਮਰਿਆਦਾ।
ਹਾਂਜੀ।
ਗੁਰੂ ਸਾਹਿਬ ਦੀ ਚਲਾਈ ਹੋਈ ਲੰਗਰ ਪ੍ਰਥਾ ਹੈ।
ਬਿਲਕੁਲ।
ਇਹ ਜਿੱਥੇ ਅਸੀਂ ਮੋਰਚੇ ਲੜਦੇ ਆ, ਇਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ, ਜਿਹੜੇ ਪੁੰਨਦਾਨ ਕਰਨੇ ਆ, ਲੰਗਰ ਲਾਉਣੇ ਆ ਸਾਡੀ ਸੰਗਤ ਲਈ, ਇਹ ਸਾਨੂੰ ਗੁਰੂ ਵੱਲੋਂ ਬਖਸ਼ਿਸ਼ ਹੈ।
ਹਾਂਜੀ, ਫਿਰ ਤੁਸੀਂ ਕਿਵੇਂ ਪ੍ਰਧਾਨ ਜੀ ਸੋਚਿਆ ਵੀ ਮਨ 'ਚ ਵੀ ਆਹ ਜਲੇਬੀਆਂ ਦਾ ਲੰਗਰ ਲਾ ਦਈਏ?
ਇਹ ਜਲੇਬੀਆਂ ਦਾ ਇਸ ਤਰ੍ਹਾਂ ਹੀ, ਜਿਵੇਂ ਸਾਡਾ ਪੁਰਾਣਾ ਮੋਰਚਾ ਦਿੱਲੀ ਦੇ ਵਿੱਚ ਆਪਾਂ ਲੜਿਆ ਜੀ, ਉਹਦੇ ਵਿੱਚ ਸਾਡੇ ਨੌਜਵਾਨ ਵਰਗ ਦਾ ਬਹੁਤ ਉਤਸ਼ਾਹ ਸੀਗਾ ਜੀ, ਉਹਨਾਂ ਦਾ ਯੋਗਦਾਨ ਬਹੁਤ ਸੀ। ਉਹ ਤੁਹਾਨੂੰ ਨੌਜਵਾਨ ਮਿਲਾ ਦਿੰਦੇ ਆ ਜੀ, ਇਹ ਸਾਰੇ ਖੜੇ ਆ।
ਅੱਛਾ ਜੀ।
ਦੂਜੇ ਸਿੰਘੂ ਬਾਰਡਰ ਵਾਲੇ ਹੀ ਆ ਜੀ ਇਹ ਨੌਜਵਾਨ।
ਸਿੰਘੂ ਬਾਰਡਰ ਵਾਲੇ ਸਾਰੇ? ਆਹ ਦੇਖੋ ਨੌਜਵਾਨ।
ਇਹ ਸਾਡੀ ਯੂਥ ਦੀ ਟੀਮ ਆ।
ਬਿਲਕੁਲ।
ਕਲੱਬ ਦੀ, ਸ਼ਹੀਦ ਸੁਖਵਿੰਦਰ ਸਿੰਘ ਕਲੱਬ ਚਲਾਉਂਦੇ ਆ ਪਿੰਡ, ਤੇ ਇੱਥੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਨਾਲ ਜੁੜੇ ਹੋਏ ਆ।
ਬਿਲਕੁਲ।
ਤੇ ਪੁਰਾਣੇ ਪਹਿਲਾਂ ਵਾਲੇ 2020 ਦੇ ਮੋਰਚੇ 'ਚ ਵੀ ਜੁੜੇ ਰਹੇ ਆ। ਤੇ ਇਹਨਾਂ ਦਾ ਸੀਗਾ, ਇਹ ਕਹਿੰਦੇ ਵੀ ਆਪਾਂ ਉੱਥੇ ਜੇ ਜਿੱਦੇ ਜਾਣਾ ਹੈ ਵਾਰੀ ਅਨੁਸਾਰ ਤੇ ਉਹਦੇ ਸੇਵਾ ਕਰਕੇ ਆਉਣੀ ਆ। ਪਹਿਲਾਂ ਵੀ ਸੇਵਾ ਕਰਦੇ ਰਹੇ ਆ।
ਜਦੋਂ ਸਾਡੀ ਵਾਰੀ ਆਈ ਮਤਲਬ ਜਲੇਬੀ
ਵੀ ਹਾਂ, ਲੰਗਰ ਹੀ ਲਾਉਣਾ ਆਪਾਂ।
ਅੱਛਾ ਜੀ।
ਤੇ ਇਹ ਮੁੰਡੇ ਆ, ਇਹਨਾਂ ਦਾ ਉਦਮ ਸਦਕਾ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ।
ਬਿਲਕੁਲ ਬਿਲਕੁਲ, ਆਹ ਨੌਜਵਾਨਾਂ ਕਰਕੇ ਹੀ ਆ ਨਾ ਭਾਈ ਲੰਗਰ।
ਬਿਲਕੁਲ ਬਿਲਕੁਲ। ਇਹ ਜੀ ਮੈਂ ਤੁਹਾਨੂੰ ਦੱਸਦਾ ਵੀ ਪਰਸੋਂ ਤੋਂ ਲੈ ਕੇ ਆ ਮੁੰਡੇ ਆ 4 5 6 ਜਣੇ, ਪਰਸੋਂ ਆ ਕੇ ਅਸੀਂ 2 ਵਜੇ ਆਏ ਆ ਤੇ 4 ਵਜੇ ਲੰਗਰ ਚਲਾਤਾ ਸੀਗਾ ਪ੍ਰਸ਼ਾਦੇ ਦਾ, 5 ਵਜੇ 6 ਵਜੇ ਨੂੰ ਚਲਾਤਾ।
ਬੰਦਾ ਸੋਚਦਾ ਇੰਨਾ ਸਫ਼ਰ ਕਰਕੇ ਆਇਆ ਤਾਂ ਰੈਸਟ
ਹਾਂ, 180 ਕਿਲੋਮੀਟਰ ਤੋਂ ਆਏ ਆ ਤੇ ਹੁਣ ਸਾਰੇ ਨੇ 3 ਘੰਟਿਆਂ 'ਚ ਪ੍ਰਸ਼ਾਦਾ ਤਿਆਰ ਕਰਕੇ ਸੰਗਤ ਨੂੰ ਚਲਾਤਾ ਸੀ। ਤੇ ਉਦੋਂ ਤੋਂ ਲੈ ਕੇ ਰਾਤ ਤੱਕ 3 ਘੰਟੇ ਹੀ ਸੁੱਤੇ ਆ।
ਸਵੇਰੇ ਜਲੇਬੀਆਂ ਦਾ ਕੰਮ ਸੀਗਾ ਕਹਿੰਦੇ ਜ਼ਿਆਦਾ, 3 ਕੁ ਘੰਟੇ ਸੌਂ ਕੇ ਫੇਰ ਚਲਾਤਾ।
ਫੇਰ ਚੱਕਤਾ ਕੰਮ।
ਹਾਂ ਜੀ, ਇਹ ਗੁਰੂ ਮਹਾਰਾਜ ਵੱਲੋਂ ਹੀ ਹੈ ਜੀ, ਕੋਈ ਚੜ੍ਹਦੀ ਕਲਾ ਦੀ ਗੱਲ ਹੁੰਦੀ ਆ ਜਿਹੜੀ ਬਖਸ਼ੀ ਹੋਈ ਆ ਉਹਨਾਂ ਦੀ।
ਬਿਲਕੁਲ, ਛਾਏ ਪਿਆ ਸਾਰਾ ਕੁਝ ਲੰਗਰ ਤੁਸੀਂ ਨਾ।
ਹਾਂਜੀ।
ਬਹੁਤ ਵਧੀਆ। ਹੋਰ ਕੁਝ ਕਹਿਣਾ ਚਾਹੋਗੇ ਵੀ?
ਹੋਰ ਇਹ ਮੁੰਡਿਆਂ ਨੂੰ ਪੁੱਛੋ ਜੀ, ਜਿਨ੍ਹਾਂ ਦਾ ਉਦਮ ਸਦਕਾ ਹੀ ਲੱਗਿਆ ਜੀ।
ਬਿਲਕੁਲ, ਬਿਲਕੁਲ, ਇਹਨਾਂ ਨੌਜਵਾਨਾਂ ਨੂੰ ਪੁੱਛ ਲੈਂਦੇ ਆ। ਵੀਰ, ਕੀ ਕਹਿਣਾ ਚਾਹੋਗੇ?
ਮਨਦੀਪ ਨੂੰ ਬੁਲਾ ਦਿੰਦੇ।
ਬੰਦੇ ਸ਼ਰਮਾਉਂਦੇ ਆ ਜੀ, ਸ਼ਰਮ ਤੇ ਆਉਂਦੀ ਆ। ਦੇਖੋ ਤੁਸੀਂ ਇੱਧਰ, ਆਹ ਦੇਖੋ ਤੁਸੀਂ ਪਿੱਛੇ ਲੰਗਰ ਰਸਤੇ ਦੇਖੋ, ਛੋਟੇ ਛੋਟੇ ਬੱਚੇ ਵੀ, ਨੌਜਵਾਨ ਵੀ ਆਉਂਦੇ ਆ ਸਾਰੇ, ਛੋਟੇ ਛੋਟੇ ਬੱਚੇ ਵੀ ਲੰਗਰਾਂ ਦੀ ਸੇਵਾ ਕਰਦੇ ਆ। ਆਹ ਦੇਖੋ, ਉੱਧਰ ਵੀ ਦਿਖਾ ਦਿੰਦੇ ਆ 2 ਮਿੰਟ ਤੁਹਾਨੂੰ। ਆਹ ਵੀਰ ਸਾਡੇ ਹੈ ਨਾ, ਆਪਣੇ ਹੱਥੀਂ ਨੌਜਵਾਨ ਲੰਗਰਾਂ ਦੀ ਸੇਵਾ, ਬਰਤਨਾਂ ਦੀ ਸੇਵਾ, ਧੋਣ ਦੀ ਸੇਵਾ, ਸਾਰੇ ਕੰਮ ਕਰਦੇ ਆ। ਤੇ ਬਹੁਤ। ਹੋਰ ਵੀਰ, ਕੀ ਕਹਿਣਾ ਚਾਹੋਗੇ? ਨੌਜਵਾਨਾਂ ਕਰਕੇ ਹੀ ਅੰਦੋਲਨ ਹੁੰਦੇ ਆ।
ਹਾਂਜੀ, ਹਾਂਜੀ, ਇਹ ਤਾਂ ਗੱਲ ਹੈ ਜੀ।
ਤੇ ਕਿਵੇਂ, ਕਦੋਂ ਦੇ ਸੇਵਾ ਕਰ ਰਹੇ ਹੋ, ਕਦੋਂ ਦੇ ਪਹੁੰਚੇ ਸੀ ਇੱਥੇ ਤੁਸੀਂ?
ਅਸੀਂ ਪਰਸੋਂ ਆਏ ਸੀਗੇ ਜੀ, 4 ਕੁ ਵਜੇ ਆ ਗਏ ਸੀਗੇ ਜੀ।
ਪਰ ਵਾਰੀ ਸਿਰ ਆਉਂਦੇ ਰਹਿੰਦੇ ਹੈ?
ਹਾਂਜੀ, ਹਾਂਜੀ, ਵਾਰੀ ਸਿਰ। ਪਿੱਛੇ ਫੋਨ ਲਾਇਆ ਵਾ ਹੁਣ ਉਹਨਾਂ ਨੂੰ, ਕੁਛ ਕੰਮ ਧੰਦੇ ਆ, ਉਹ ਕਹਿੰਦੇ ਆ ਜਾਂਗੇ ਨਿਬੇੜ ਕੇ।
ਪੰਜ ਚਾਰ ਆ ਜਾਂਦੇ ਜੀ, ਪੰਜ ਚਾਰ ਮੁੜ ਜਾਂਦੇ ਆ।
ਜਦੋਂ ਭਾਜੀ ਇੱਥੇ ਆਉਣ ਦਾ ਹੁੰਦਾ, ਉਦੋਂ ਚਾਅ ਹੁੰਦਾ ਪੂਰਾ?
ਹਾਂਜੀ, ਹਾਂਜੀ, ਪੂਰਾ ਚਾਅ ਜੀ।
ਜੀ ਨਹੀਂ ਕਰਦਾ, ਪਰ ਘਰੇ ਜਿਹੜੀ ਕੰਮ ਦੀ ਮਜਬੂਰੀ ਆ, ਇਕੱਲੇ ਆ, ਘਰੇ ਪਰਿਵਾਰ ਵੀ 8-10 ਜੀ, ਉਹਨਾਂ ਨੂੰ ਵੀ ਸੰਭਾਲਣਾ ਜਾ ਕੇ।
ਬਿਲਕੁਲ।
ਪਰ ਇੰਨਾ ਵੀ ਇੱਥੇ ਜਾਣ ਨੂੰ ਜੀ ਨਹੀਂ ਕਰਦਾ ਗਾ ਵੀ ਘਰ ਭੁੱਲ ਜਾਂਦਾ ਇੱਥੇ ਆ ਕੇ। ਐਂ ਹੋ ਜਾਂਦਾ ਜਦੋਂ ਇੱਥੋਂ ਜਾਣਾ ਗਾ ਵੀ ਕਿਵੇਂ ਜਾਈਏ ਯਾਰ ਛੱਡ ਕੇ, ਫੇਰ ਪਤਾ ਨਹੀਂ ਕਦੋਂ ਆਇਆ ਜਾਊਗਾ। ਪਰ ਅਸੀਂ ਜਦੋਂ ਇੱਥੋਂ ਜਾਂਦੇ ਆ, 5-4 ਦਿਨ ਪਿੰਡ ਕੰਮ ਕਰਦੇ ਆ ਜਿੰਨਾ ਹੁੰਦਾ, ਉਸ ਤੋਂ ਬਾਅਦ ਅਸੀਂ ਆ ਕੇ ਫੇਰ ਸਾਨੂੰ ਆ ਜਾਂਦਾ ਦਬਦਾ ਮੋਰਚੇ 'ਚ ਆਈਏ।
ਨਵੀਂ ਤਿਆਰੀ ਹੋਈ ਹੁੰਦੀ ਦਿਮਾਗ 'ਚ ਵੀ ਆਪਾਂ ਨਵਾਂ ਲੰਗਰ ਤਿਆਰ ਕਰਨਾ ਜਾ ਕੇ।
ਕਰਨਾ ਜੀ, ਸਾਰੇ ਮੁੰਡੇ ਉਤਸ਼ਾਹ ਨਾਲ ਆਉਂਦੇ ਆ, ਮਗਰ ਵੀ ਹੁਣ ਸਾਡੇ ਮੁੰਡੇ ਆਉਣਗੇ, ਪੂਰਾ ਪਿੰਡ ਦੇ ਸਹਿਯੋਗ ਦਿੰਦੇ ਆ ਸਾਨੂੰ, ਪੈਸੇ ਟਕੇ ਦਾ ਹੋਰ ਸਾਰਾ, ਵੀ ਜਦੋਂ ਅਸੀਂ ਬਾਜ ਮਾਰ ਕੇ ਸਾਰੇ ਮਗਰ ਸਾਡੇ ਆਉਂਦੇ ਨੇ। ਵਧੀਆ, ਸਾਨੂੰ ਪਿੰਡ ਦਾ ਸਹਿਯੋਗ ਬਹੁਤ ਜ਼ਿਆਦੇ ਆ, ਜਿੰਨਾ ਕਹਿ ਲਈਏ, ਬਸ ਸਾਰੇ ਬੰਦੇ ਬਹੁਤ ਸਹਿਯੋਗ ਕਰਦੇ ਆ ਸਾਨੂੰ।
ਬਿਲਕੁਲ ਜੀ।
ਤੇ ਸਾਡੇ ਬਾਕੀ ਨੌਜਵਾਨ ਵੀ ਸਾਰੇ ਆਉਂਦੇ ਨੇ ਕਲੱਬ ਵਾਲੇ।
ਬਿਲਕੁਲ, ਇਹ ਦੇਖੋ ਨੌਜਵਾਨਾਂ ਕਰਕੇ ਹੀ ਲੰਗਰ ਔਰ ਚੀਜ਼ਾਂ ਬੜੀਆਂ ਨੇ। ਤੁਸੀਂ ਦੇਖੋ ਆਹ ਪਿੱਛੇ ਲੰਗਰ ਚੱਲ ਰਿਹਾ ਪੂਰਾ, ਇਹਨਾਂ ਨੌਜਵਾਨ ਬਜ਼ੁਰਗਾਂ ਨੇ ਵੀ ਇੱਕ ਦੂਜੇ ਦਾ ਸਾਥ ਦਿੰਦੇ। ਦੇਖੋ ਨੌਜਵਾਨ ਵੀ ਸੇਵਾ ਕਰ ਰਹੇ ਆ, ਬਜ਼ੁਰਗ ਵੀ ਸੇਵਾ ਕਰ ਰਹੇ। ਇਹੀ ਆ ਇੱਕ ਏਕਤਾ ਦੀ ਨਿਸ਼ਾਨੀ ਤੇ ਇਹਨਾਂ ਕਰਕੇ ਅੰਦੋਲਨ ਚੱਲਦੇ ਆ। ਆਹ ਦੇਖੋ ਬਰਤਨ ਧੋ ਰਹੇ ਵੀਰ ਸਾਡੇ। ਤੁਹਾਨੂੰ ਸਾਰੀਆਂ ਤਸਵੀਰਾਂ ਤਾਂ ਦਿਖਾ ਰਹੇ ਨਾ ਲਾਈਵ, ਕਿਉਂਕਿ ਕੋਈ ਇਹ ਨਾ ਕਹੇ ਵੀ ਆਪਣੇ ਕੋਲੋਂ ਬਣਾਈਆਂ ਨੇ, ਤੇ ਆਹ ਸਾਫ਼ ਤੌਰ ਤੇ ਤੁਹਾਨੂੰ ਦਿਖਾ ਰਹੇ ਆ। ਦੇਖੋ ਪਿੱਛੇ ਲੰਗਰ ਵੀ ਚੱਲਦਾ, ਇੱਧਰ ਲਾਈਨਾਂ 'ਚ ਲੱਗ ਕੇ ਲੰਗਰ, ਉਹ ਬੈਠੇ ਹੋਏ ਬਜ਼ੁਰਗ ਪਰਾਂ। ਤੇ ਬਹੁਤ ਵਧੀਆ ਇੱਕ ਰੰਗ ਤੁਹਾਨੂੰ ਦੁਨੀਆ ਦਾ ਇੱਥੇ ਦਿਖਾ ਰਹੇ ਆ ਅੰਦੋਲਨ ਦਾ, ਜਿੱਥੇ ਕਿ ਬਿਲਕੁਲ ਤੰਦੂਰ ਦੇ ਰੰਗ ਪਰਾਂ। ਅੱਛਾ ਜੀ, ਅੱਛਾ, ਦਿਖਾ ਦਾਂਗੇ ਬਾਪੂ, ਉਹ ਵੀ ਦਿਖਾ ਦਾਂਗੇ ਤੁਹਾਨੂੰ, ਜ਼ਰੂਰ ਦਿਖਾਵਾਂਗੇ। ਤੇ ਜਲੇਬੀਆਂ ਦਾ ਲੰਗਰ ਤੁਹਾਨੂੰ ਦਿਖਾਇਆ। ਆਹ ਦੇਖੋ ਪੂਰੀ ਸ਼ਿੱਦਤ ਨਾਲ ਸਵੇਰ ਦੇ। ਬਾਪੂ, ਵੈਸੇ ਇਹ ਦੱਸਿਆ ਨਹੀਂ, ਕਿੰਨੇ ਵਜੇ ਲੱਗੇ ਤੁਸੀਂ ਸਵੇਰ ਦੇ?
7 ਵਜੇ ਦੇ ਜੀ।
7 ਵਜੇ ਦੇ?
ਹਾਂਜੀ।
ਤੇ ਦੁਪਹਿਰ ਹੋ ਗਈ ਏ।
ਫਿਰ ਅਸੀਂ ਤਾਂ ਹੁਣ ਜੇ ਸ਼ਾਮ ਨੂੰ 2 ਘੰਟੇ ਪਾਵਾਂਗੇ ਰਾਤ ਨੂੰ ਜੀ।
ਗਰਮੀ ਲੱਗਦੀ ਬਾਪੂ?
ਗਰਮੀ ਕਿੱਥੇ ਲੱਗਦੀ ਜੀ? ਗਰਮੀ ਤਾਂ ਮਰ ਗਈ ਸਾਡੀ ਜੀ।
ਬਿਲਕੁਲ, ਗਰਮੀ ਆ।
ਹਾਂਜੀ।
ਆਹ ਦੇਖੋ ਬਜ਼ੁਰਗ ਸਾਡੇ।
ਫੇਰ ਤਿਆਰ
ਰੱਬ ਦੇ ਪਿਆਰ ਨਾਲ। ਕਿੱਥੇ ਲੱਗਦੀ ਆ ਗਰਮੀ? ਇਹਨਾਂ ਨੇ ਪ੍ਰੀਤੀ ਲਾ ਲਈ ਨਾਲ ਮੇਰੇ ਸਤਿਗੁਰ ਦੇ।
ਬਿਲਕੁਲ।
ਹਾਂ, ਪ੍ਰਮਾਤਮਾ ਨੇ ਇਹਨੇ ਪ੍ਰੀਤੀ ਲਾ ਲਈ ਮਾਲਕ ਨਾਲ, ਉਹਨਾਂ ਨੂੰ ਗਰਮੀ ਕਿੱਥੇ ਲੱਗਦੀ ਹੈ?
ਬਿਲਕੁਲ ਬਿਲਕੁਲ ਬਾਈ, ਸੁਰਤ ਲੱਗੀ ਹੋਈ ਕਹਿੰਦੇ ਬਾਪੂ। ਕਹਿੰਦੇ ਆਹ ਦੇਖੋ, ਲਾਈਨਾਂ 'ਚ ਬਾਪੂ ਬੈਠੇ ਨੇ, ਜਲੇਬੀਆਂ ਗਰਮ ਗਰਮ ਦੇਣਗੇ, ਗਰਮ ਗਰਮ ਜਲੇਬੀਆਂ ਪਿਲਾਵਾਂ ਖਵਾਵਾਂਗੇ ਤੁਹਾਨੂੰ ਸਾਰਿਆਂ ਨੂੰ। ਤੇ ਬਹੁਤ ਸੋਹਣੀ ਤਸਵੀਰ ਆ। ਜੁੜੇ ਰਹੋ ਇਸ ਪੇਜ ਨੂੰ, ਵੀਡੀਓ ਨੂੰ ਸ਼ੇਅਰ ਕਰਿਓ ਕਿਸਾਨਾਂ ਦੇ ਹੌਸਲੇ ਨੂੰ, ਹਿੰਮਤ ਨੂੰ ਔਰ ਜਜ਼ਬੇ ਨੂੰ ਔਰ ਲੰਗਰਾਂ ਨੂੰ, ਕਿਉਂਕਿ ਜੋ ਵੀ ਦਿਲ ਕਰਦਾ ਛਕਦੇ ਆ ਔਰ ਹਿੰਮਤ ਰੱਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।